ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਚੋਟੀਆਂ ਖੁਰਦ ਦੇ ਵਿੱਚ। ਚੋਟੀਆਂ ਖੁਰਦ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ। ਇਹ ਤਲਵੰਡੀ ਭਾਈ ਬਿਲਕੁਲ ਨੇੜੇ ਕਰਕੇ ਰਹਿ ਗਿਆ ਇਹਦੇ, ਤੇ ਦੌਲਤਪੁਰਾ ਵੀ ਇਸ ਪਿੰਡ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਦੋ ਗਾਵਾਂ ਵਿਕਾਊ ਆ, ਘਰੇਲੂ ਪਰਿਵਾਰ ਦੇ ਘਰੇ ਆ ਮਿੱਤਰੋ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਵੱਡੇ ਬਾਈ, ਜਿਹੜੀ ਕਾਲੀ ਗਾਂ ਆ ਆਪਣੀ, ਇੱਕ ਵਾਰੀ ਨਾਮ ਦੱਸ ਦੇ ਪਹਿਲਾਂ ਸੱਚ ਯਾਰ।
ਨਾਮ ਹਰਮਨਦੀਪ ਸਿੰਘ ਬਾਈ।
ਹਾਂ ਠੀਕ ਆ, ਹਰਮਨਦੀਪ ਬਾਈ ਸਨ ਆਫ ਬਲਵਿੰਦਰ ਸਿੰਘ, ਠੀਕ ਆ।
ਬਲਵਿੰਦਰ ਸਿੰਘ।
ਹਰਮਨ ਬਾਈ, ਜਿਹੜੀ ਕਾਲੀ ਗਾਂ ਆ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਅੱਜ ਪੰਦਰਵਾਂ ਦਿਨ ਆ ਬਾਈ।
ਠੀਕ ਆ, ਤੇ ਕਿੰਨਾ ਦੁੱਧ ਤਿਆਰ ਆ ਵੀਰੇ ਹੁਣ?
ਪੰਦਰਾਂ ਲੀਟਰ।
ਕਿੰਨੇ ਸੂਆ ਕਿੰਨਵਾਂ ਸੂਈ ਆ ਇਹ ਵੀਰੇ?
ਤੀਜੇ ਸੂਏ ਸੂਈ ਬਾਈ ਇਹ।
ਤੀਜਾ ਸੂਆ ਬਾਈ, ਠੀਕ ਆ ਵੀਰੇ।
ਹਾਂਜੀ।
ਚਵਾਈ ਚਵਾਈ ਕਿਵੇਂ ਆ ਬਾਈ?
ਚਵਾਈ ਵਧੀਆ ਬਾਈ।
ਠੀਕ ਆ ਵੀਰੇ, ਤੇ ਵੱਛਾ ਦੇਗੀ ਕਿ ਵੱਛੀ ਬਾਈ?
ਨਹੀਂ, ਇਹਨੇ ਵੱਛੀ।
ਠੀਕ ਆ, ਵੱਛੀ ਆ ਇਹਦੇ ਮਗਰ। ਇਹ ਕਿਹੜੇ ਸੀਮਨ ਦੀ ਕੋਈ ਪਤਾ ਬਾਈ?
ਹਾਂਜੀ। ਇਹ ਸਰਕਾਰੀ ਸੀਮਨ ਦੇ ਜਿਹੜੇ ਕ੍ਰੋਸ ਵਾਲਾ ਆਉਂਦਾ।
ਠੀਕ ਆ ਵੀਰੇ, ਓਕੇ।
ਹਾਂ।
ਤੇ ਬਾਈ ਉਂਝ ਪੀਕ ਲੈਵਲ ਦਾ ਦੁੱਧ ਕਿੰਨਾ ਦੇ ਦਿੰਦੀ ਹੈ?
ਇਹ ਇਹ ਗਰਮੀ ਕਰਕੇ ਬਾਈ ਊਂ ਤਾਂ ਸਤਾਰਾਂ ਅਠਾਰਾਂ ਲੀਟਰ ਤੇ ਜਾਂਦੀ ਅੱਗੇ, ਐਤਕੀ ਤੁਹਾਨੂੰ ਪਤਾ ਗਰਮੀ ਬਹੁਤ ਆ।
ਹਾਂ ਠੀਕ ਆ ਵੀਰੇ, ਠੀਕ ਆ ਬਾਈ। ਤੇ ਖਾਣ ਪੀਣ ਨੂੰ ਖੁੱਲੀ ਆ ਇਹ, ਚਾਰੂ ਚੂਰੂ ਅੰਜ ਮੈਂ ਕਿਹਾ ਵੀਰੇ?
ਹਾਂਜੀ ਹਾਂਜੀ। ਹਾਂ ਵਧੀਆ ਵਧੀਆ, ਓਕੇ।
ਠੀਕ ਆ, ਰੇਟ ਕੀ ਰਹੂਗਾ ਬਾਈ ਇਹਦਾ?
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ।
ਠੀਕ ਆ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ, ਆਉਣ ਨੂੰ ਪਰਾਂ ਨਹੀਂ ਲੈ ਜੀ। ਲੈ ਮਿੱਤਰੋ, ਤੀਜਾ ਸੂਆ ਸੂਈ ਆ, ਵੱਛੀ ਮਗਰ ਆ, ਪੰਦਰਾਂ ਲੀਟਰ ਦੁੱਧ ਇਸ ਟਾਈਮ ਤਿਆਰ ਆ ਇਹਦੇ। ਤੇ ਮਿੱਤਰੋ ਸੂਆ ਵੀ ਦਸਾਂ ਤੋਂ ਪੰਦਰਾਂ ਦਿਨਾਂ ਦਾ, ਵੱਛੀ ਬਹੁਤ ਚੰਗੀ ਆ ਮਗਰ, ਪਲੀ ਨਿੱਗਰ, ਲੇਵਾ ਲੂਵਾ ਵੈੜੀ ਦਾ ਚੰਗਾ ਵਾ ਮਿੱਤਰੋ। ਕ੍ਰੋਸ ਅੰਗ ਦੇ ਵਿੱਚ ਆਉਂਦੀ ਆ, ਬਰੀਕੀ ਸਾਰੀ ਚੰਗੀ ਆ ਗਾਂ ਨੂੰ ਜਿੰਨੀ ਲੱਗੀ ਹੋਈ ਆ, ਦੇਖ ਸਕਦੇ ਆ ਤੁਸੀਂ ਆਪ ਵੀ। ਬਾਕੀ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ ਕਰਮਾਂ ਵਾਲੀ, ਸਰੀਰਕ ਬਣਤਰ ਵੱਲੋਂ ਵੀ ਸਾਫ ਸੁਥਰੀ ਆ ਜਿੰਨੀ ਹੈਗੀ ਆ। ਰੇਟ ਆ ਜਿਹੜਾ ਇਹਦਾ ਉਹ ਪਚਵੰਜਾ ਹਜ਼ਾਰ ਰੁਪਈਆ ਵਾ। ਦੁੱਧ ਅਠਾਰਾਂ ਵੀਹ ਕਿਲੋ ਅੱਗੇ ਮੌਸਮ ਆ ਗਿਆ, ਟੋਰਾ ਨਾ ਦਈ ਜਾਊਗੀ। ਪਚਵੰਜਾ ਹਜ਼ਾਰ ਰੁਪਈਆ ਇਸ ਗਾਂ ਦਾ ਰੇਟ ਆ, ਮਾਣ ਤਾਣ ਹੋ ਜਾਊਗਾ। ਦੋ ਨੰਬਰ ਤੇ ਗਾਂ ਵੀਰੇ ਜਿਹੜੀ ਵੱਡੇ ਪਈ ਆ ਇੱਕ ਡੱਬੀ, ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਹਾਂਜੀ ਹਾਂਜੀ। ਇਹਨੇ ਤੀਜੇ ਸੂਣਾ ਬਾਈ।
ਤੀਜੇ ਸੂਏ।
ਹਾਂਜੀ।
ਇਹਦੇ ਕਿੰਨੇ ਦਿਨ ਪਏ ਆ ਵੀਰੇ ਹਜੇ?
ਇਹਦੇ ਬਸ ਹਫ਼ਤਾ ਕੁ ਲੈਂਦੀ ਨਹੀਂ ਸੂ ਪੂ ਗਿਆ।
ਠੀਕ ਆ ਬਾਈ, ਤੇ ਦੁੱਧ ਕਿੰਨਾ ਕੁ ਦੇ ਦਿੰਦੀ ਆ ਬਾਈ ਇਹ?
ਇਹ ਅਠਾਰਾਂ ਉੱਨੀ ਲੀਟਰ ਦੁੱਧ ਬਾਈ ਆ ਪਿਛਲੇ ਸੂਏ ਨੇ ਦਿੱਤਾ।
ਠੀਕ ਆ ਬਾਈ, ਇਹਦਾ ਰੇਟ ਬਾਈ?
ਹਾਂ ਵਧੀਆ। ਇਹਦਾ ਵੀ ਪਚਵੰਜਾ ਹਜ਼ਾਰ ਹੀ ਬਾਈ।
ਠੀਕ ਹੈ, ਜੇ ਕੋਈ ਜੋੜਾ ਲਵੇ ਮਾਣ ਤਾਣ ਖੁੱਲਾ ਕਰ ਦੇਂਗੇ ਵੀਰੇ? ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਵੀਰੇ, ਤੋਰੀ ਮਾੜੇ ਜੀ।
ਕਿਵੇਂ ਵੀਰੇ?
ਲੈ ਮਿੱਤਰੋ, ਪਚਵੰਜਾ ਹਜ਼ਾਰ ਰੁਪਈਆ ਹੀ ਇਸ ਗਾਂ ਦਾ ਕੀਮਤ ਆ। ਅਠਾਰਾਂ ਉੱਨੀ ਕਿਲੋ, ਅਠਾਰਾਂ ਸਤਾਰਾਂ ਕਿਲੋ ਦੁੱਧ ਬਾਈ ਨੇ ਇਹਦੇ ਥੱਲੋਂ ਵੀ ਟੌਰਾਂ ਨਾਲ ਚੋਇਆ ਹੋਇਆ। ਥਣ ਥੁਣ ਬਹੁਤ ਚੰਗਾ ਲੱਗਾ, ਹਜੇ ਕੱਚੀ ਆ, ਅੱਠ ਤੋਂ ਦਸ ਦਿਨ ਦੀ ਗਾਂ, ਬਰੀਕੀ ਬਰੂਕੀ ਚੰਗੀ ਆ, ਪਲੀ ਸੰਭੀ ਆ, ਕਰੋਸ ਅੰਗ ਦੇ ਵਿੱਚ ਆ, ਵਜਨ ਚੰਗਾ ਵਾ, ਵਜੂਦ ਚੰਗਾ ਵਾ ਗਾਂ ਦਾ ਮਿੱਤਰੋ। ਥਣ ਦੂਰਾ ਲੱਗਾ ਹੋਇਆ, ਦੇਖ ਸਕਦੇ ਹੋ ਤੁਸੀਂ ਬਾਈ।
ਹਰਮਨ ਬਾਈ, ਸੂਆ ਇਹ ਕਿੰਨਵਾਂ ਸੂੰਦੀ ਹੈ ਵੀਰੇ?
ਇਹਨੇ ਤੀਜੇ ਸੂਣਾ ਬਾਈ।
ਤੀਜੇ ਸੂਏ, ਠੀਕ ਆ। ਤੇ ਮਾਣ ਤਾਣ ਹੋ ਜਾਊਗਾ ਖੁੱਲਾ ਵੀਰੇ?
ਕੋਈ ਗੱਲ ਨਹੀਂ,
ਦੋਵੇਂ ਲੈ ਲਵੇ ਕੋਈ, ਜੋੜਾ ਲੈ ਲਵੇ ਤਾਂ ਭਰਾ।
ਕਰ ਦਾਂਗੇ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ। ਹਰਮਨ ਬਾਈ, ਨੰਬਰ ਦਈ ਕਰਾਂ ਦੀ।
ਨੰਬਰ ਹੈਗਾ ਚੁਰਾਨਵੇਂ ਛੇ ਪੰਜਾਹ ਤਰਾਨਵੇਂ ਇੱਕ ਅਠਾਨਵੇਂ, ਚੁਰਾਨਵੇਂ ਛੇ ਪੰਜਾਹ ਤਰਾਨਵੇਂ ਇੱਕ ਅਠਾਨਵੇਂ।
ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ। ਜੀ, ਠੀਕ ਆ। ਇਸ ਨੰਬਰ ਤੇ ਕਰਨੀ ਆ ਤੁਸੀਂ ਮਿੱਤਰੋ ਬਾਈ ਹਰਮਨ ਦੇ ਨਾਲ ਗੱਲਬਾਤ। ਜਾਨਵਰ ਦਿਖਾਤੇ ਆ, ਡਿਟੇਲ ਲੈਤੀ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।